ਬਿਨ੍ਹਾਂ DJ ਤੇ ਸ਼ਰਾਬ ਦੇ ਵਿਆਹ ਕਰਨ ਤੇ ਮਿਲੇਗਾ ਇਨਾਮ। ਪਿੰਡ ਦੀ ਸਰਪੰਚ ਦੇ ਵੱਲੋਂ ਦਿੱਤਾ ਜਾਵੇਗਾ 21,000 ਰੁਪਏ ਦਾ ਸ਼ਗਨ। ਪੰਜਾਬ ਦੇ ਇੱਕ ਪਿੰਡ ਨੇ ਲਿਆ ਵੱਡਾ ਫੈਸਲਾ। ਵਿਆਹ ਸਮਾਗਮਾਂ ਦੇ ਵਿੱਚ ਜੋ ਸ਼ਰਾਬ ਨਹੀਂ ਵਰਤਾਊਗਾ ਅਤੇ DJ ਸੰਗੀਤ ਨਹੀਂ ਵਜਾਉਣਗੇ, ਉਹਨਾਂ ਪਰਿਵਾਰਾਂ ਨੂੰ ਪੰਜਾਬ ਦੇ ਇੱਕ ਜ਼ਿਲ੍ਹੇ ਦੇ ਵੱਲੋਂ ਜੋ ਹੈ 21,000 ਰੁਪਏ ਇਨਾਮ ਦਿੱਤਾ ਜਾਵੇਗਾ ਸ਼ਗਨ ਵਜੋਂ। ਜੀ ਹਾਂ, ਇਸ ਦਾ ਐਲਾਨ ਬਕਾਇਦਾ ਕੀਤਾ ਗਿਆ, ਇਹ ਮਤਾ ਜੋ ਹੈ ਪਾਸ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ, ਸਰਪੰਚ ਅਮਰਜੀਤ ਕੌਰ ਜੋ ਨੇ ਉਹਨਾਂ ਦੇ ਵੱਲੋਂ ਮੰਗਲਵਾਰ ਨੂੰ ਇਸ ਮੁਤਲਕ ਜਾਣਕਾਰੀ ਦਿੱਤੀ ਗਈ ਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਫਜ਼ੂਲ ਖਰਚੀ ਜੋ ਹੈ ਉਹ ਨਾ ਕੀਤੀ ਜਾਵੇ। ਅਜਿਹੇ ਦੇ ਵਿੱਚ ਲੋਕਾਂ ਨੂੰ ਅਸੀਂ ਉਤਸ਼ਾਹਿਤ ਕਰਾਂਗੇ, ਜਿਸ ਦੇ ਤਹਿਤ ਅਸੀਂ 21,000 ਰੁਪਏ ਦੇਵਾਂਗੇ। ਤੁਹਾਨੂੰ ਦੱਸ ਦਈਏ, ਬਠਿੰਡਾ ਦੇ ਬੱਲੋ ਪਿੰਡ ਦੀ ਸਰਪੰਚ ਅਮਰਜੀਤ ਕੌਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਉਹਨਾਂ ਦੇ ਵੱਲੋਂ ਮਤਾ ਪਾਇਆ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਫਜ਼ੂਲ ਖਰਚੀ ਨਾ ਕਰਨ ਅਤੇ ਸ਼ਰਾਬ ਦੀ ਦੁਰਵਰਤੋਂ ਰੋਕਣ ਦੇ ਲਈ ਅਸੀਂ ਇਹ ਫੈਸਲਾ ਲਿਆ। ਉਹਨਾਂ ਕਿਹਾ ਹੈ ਕਿ ਆਮ ਤੌਰ ਉਤੇ ਦੇਖਿਆ ਜਾਂਦਾ ਹੈ ਕਿ ਪਿੰਡਾਂ ਦੇ ਵਿੱਚ DJ ਜਾਂ ਉੱਚੀ ਆਵਾਜ਼ ਦੇ ਵਿੱਚ ਸੰਗੀਤ ਅਤੇ ਸ਼ਰਾਬ ਪਰੋਸਣ ਵਾਲੇ ਸਮਾਗਮਾਂ ਦੇ ਵਿੱਚ ਝਗੜੇ ਵੀ ਹੋ ਜਾਂਦੇ ਨੇ। ਇਸ ਤੋਂ ਇਲਾਵਾ ਉੱਚੀ ਆਵਾਜ਼ ਵਿਦਿਆਰਥੀਆਂ ਦੀ ਪੜ੍ਹਾਈ ਦੇ ਵਿੱਚ ਵੀ ਵਿਘਨ ਪਾਉਂਦੀ ਹੈ। ਪਿੰਡ ਦੇ ਸਰਪੰਚ ਅਮਰਜੀਤ ਕੌਰ ਨੇ ਕਿਹਾ ਕਿ ਅਸੀਂ ਲੋਕਾਂ ਨੂੰ ਵਿਆਹ ਸਮਾਗਮਾਂ ਦੌਰਾਨ ਫਜ਼ੂਲ ਖਰਚ ਨਾ ਕਰਨ ਦੇ ਲਈ ਉਤਸ਼ਾਹਿਤ ਕਰਨਾ ਚਾਹੁੰਦੇ ਹਾਂ। ਪਿੰਡ ਦੇ ਸਰਪੰਚ ਨੇ ਇਹ ਵੀ ਦੱਸਿਆ ਕਿ ਪੰਚਾਇਤ ਨੇ ਇੱਕ ਮਤਾ ਪਾਸ ਕੀਤਾ ਹੈ, ਜਿਸ ਦੇ ਤਹਿਤ ਜੇਕਰ ਕੋਈ ਪਰਿਵਾਰ ਵਿਆਹ ਸਮਾਗਮਾਂ ਦੇ ਵਿੱਚ ਸ਼ਰਾਬ ਨਹੀਂ ਵਰਤਾਉਂਦਾ ਹੈ ਅਤੇ DJ ਸੰਗੀਤ ਨਹੀਂ ਵਜਾਉਂਦਾ ਹੈ ਤਾਂ ਉਸ ਨੂੰ 21,000 ਰੁਪਏ ਦਿੱਤੇ ਜਾਣਗੇ। ਅਮਰਜੀਤ ਕੌਰ ਦਾ ਅੱਗੇ ਕਹਿਣਾ ਹੈ ਕਿ ਪੰਚਾਇਤ ਨੇ ਸਰਕਾਰ ਤੋਂ ਪਿੰਡ ਦੇ ਵਿੱਚ ਸਟੇਡੀਅਮ ਬਣਾਉਣ ਦੀ ਵੀ ਮੰਗ ਕੀਤੀ ਹੈ ਤਾਂ ਜੋ ਨੌਜਵਾਨਾਂ ਨੂੰ ਖੇਡਾਂ ਦੇ ਵਿੱਚ ਭਾਗ ਲੈਣ ਦੇ ਲਈ ਉਤਸ਼ਾਹਿਤ ਕੀਤਾ ਜਾ ਸਕੇ। ਪੰਚਾਇਤ ਨੇ ਪਿੰਡ ਦੇ ਵਿੱਚ ਜੋ ਹੈ ਬਾਇਓਗੈਸ ਪਲਾਂਟ ਲਗਾਉਣ ਨੂੰ ਵੀ ਲੈ ਕੇ ਜੋ ਹੈ ਤਜਵੀਜ਼ ਰੱਖੀ ਹੈ। ਉਹਨਾਂ ਕਿਹਾ ਕਿ ਜੈਵਿਕ ਖੇਤੀ ਕਰਨ ਵਾਲੇ ਜੋ ਕਿਸਾਨ ਨੇ ਉਹ ਇਸ ਦੇ ਵਿੱਚ ਮੁੜ ਬੀਜ ਵੀ ਦੇ ਸਕਣਗੇ। ਅਜਿਹੇ ਦੇ ਵਿੱਚ ਪਿੰਡ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਪਿੰਡ ਮਾਨਾਵਾਲਾ ਕਲਾਂ ਨੇ ਵੀ ਇਤਿਹਾਸਕ ਫੈਸਲਾ ਲਿਆ, ਜਿਸ ਫੈਸਲੇ ਤੋਂ ਹਰ ਪਿੰਡ ਵਾਸੀ ਖੁਸ਼ ਵੀ ਨਜ਼ਰ ਆਏ। ਜੀ ਹਾਂ, ਅੰਮ੍ਰਿਤਸਰ ਦੇ ਪਿੰਡ ਮਾਨਾਵਾਲਾ ਕਲਾਂ ਦੀ ਪੰਚਾਇਤ, ਨਗਰ ਨਿਵਾਸੀ ਅਤੇ ਸਮੂਹ ਕਲੱਬਾਂ ਵੱਲੋਂ ਪਿੰਡ ਦੇ ਵਿੱਚ ਨਸ਼ਿਆਂ ਦੇ ਕੋਹੜ ਨੂੰ ਵੱਢਣ ਦੇ ਲਈ ਜੋ ਹੈ ਇਸ ਦੇ ਵਿੱਚ 5 ਮਤੇ ਪਾਏ ਗਏ। ਪਿੰਡ ਦੇ ਵਿੱਚ ਨਵੀਂ ਬਣੀ ਪੰਚਾਇਤ ਨੇ ਮੀਟਿੰਗ ਕਰਕੇ ਇਹ ਅਹਿਮ ਫੈਸਲਾ ਪਾਸ ਕੀਤਾ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਪਿੰਡ ਦੇ ਸਟੇਡੀਅਮ ਦਾ ਨਾਂ ਡਾਕਟਰ ਮਨਮੋਹਨ ਸਿੰਘ ਦੇ ਨਾਂ ਉੱਤੇ ਰੱਖਣ ਤੋਂ ਇਲਾਵਾ ਪਿੰਡ ਦੇ ਵਿੱਚ ਨਸ਼ਾ ਰੋਕਣ ਵਾਲਿਆਂ ਖਿਲਾਫ ਕਾਨੂੰਨੀ ਕਾਰਵਾਈ ਅਤੇ ਸਮਾਜਿਕ ਬਾਈਕਾਟ ਕੀਤਾ ਗਿਆ, ਇਹ ਮਤਾ ਪਾਇਆ ਗਿਆ। ਇਸੇ ਦੇ ਨਾਲ ਕਿਹਾ ਇਹ ਵੀ ਗਿਆ ਕਿ ਘਰ ਦਾ ਨਿਰੀਖਣ ਵੀ ਕੀਤਾ ਜਾਵੇਗਾ ਤੇ ਨਾਲ ਹੀ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਪੈਦਾ ਹੋਣ ਵਾਲੀ ਹਰ ਬੱਚੀ ਦੇ ਲਈ 3100 ਰੁਪਏ ਦੀ FD ਜੋ ਹੈ ਕਰਨ ਦਾ ਵੀ ਫੈਸਲਾ ਕੀਤਾ ਗਿਆ ਸੀ ਤੇ ਨਾਲ ਹੀ ਜਿਹੜੇ ਬੱਚੇ ਅੱਵਲ ਆਉਂਦੇ ਨੇ ਉਹਨਾਂ ਦੀ ਜੋ ਹੈ ਪੜ੍ਹਾਈ ਦਾ ਖਰਚਾ ਵੀ ਚੁੱਕਣ ਦਾ ਜੋ ਮਤਾ ਹੈ ਉਹ ਪਾਇਆ ਗਿਆ। ਅਜਿਹੇ ਦੇ ਵਿੱਚ DJ ਨੂੰ ਲੈ ਕੇ ਵੀ ਮਤਾ ਪਾਇਆ ਗਿਆ ਕਿ ਜੇਕਰ DJ ਤੁਸੀਂ ਵਜਾਉਂਦੇ ਹੋ ਵਿਆਹ ਸਮਾਗਮਾਂ ਦੇ ਵਿੱਚ ਤਾਂ ਤੁਸੀਂ ਅਜਿਹੇ ਦੇ ਵਿੱਚ ਰਾਤ 10:30 ਵਜੇ ਤੱਕ ਹੀ DJ ਵਜਾ ਸਕੋਗੇ। ਤਾਂ ਵਾਕਈ ਅਜਿਹੇ ਮਤੇ ਪਿੰਡਾਂ ਦੇ ਵਿੱਚ ਪਾਸ ਹੋਣ ਤਾਂ ਪਿੰਡ ਜੋ ਹੈ ਉਸ ਦੇ ਵਿੱਚ ਕਾਫੀ ਹੱਦ ਤੱਕ ਉਹਨਾਂ ਨੂੰ, ਪਿੰਡਾਂ ਨੂੰ ਤੇ ਜੋ ਪੰਜਾਬੀ ਨੇ ਉਹਨਾਂ ਨੂੰ ਫਾਇਦਾ ਹੋਵੇਗਾ। Bureau report, Hamdard TV.